Harsimrat Badal ਨੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਘੇਰਿਆ ਹੈ। ਇਲਜ਼ਾਮ ਲਾਇਆ ਕਿ ਦੋਵਾਂ ਪਾਰਟੀਆਂ ਨੇ ਲੋਕਾਂ ਨੂੰ ਧੋਖਾ ਦਿੱਤਾ ਹੈ। ਇਸ ਦੌਰਾਨ ਹਰਸਿਮਰਤ ਬਾਦਲ ਨੇ ਸਾਬਕਾ ਸੀਐਮ ਪ੍ਰਕਾਸ਼ ਸਿੰਘ ਬਾਦਲ ਦੇ ਕੰਮਾਂ ਨੂੰ ਯਾਦ ਕੀਤਾ।
ਪਿਛਲੇ ਸੱਤ ਸਾਲ ਇਹ ਸਾਨੂੰ ਦਿਖਾਉਂਦੇ ਨੇ ਕਿ ਪਾਰਟੀਆਂ ਅੱਜ ਇਕੱਲੇ ਝੂਠੇ ਲਾਰੇ, ਝੂਠੇ ਵਾਅਦੇ ਤਾਈਂ ਸੀਮਿਤ ਨੇ। ਲੋਕਾਂ ਦੀ ਵੋਟ ਕਢਾਉਣ ਵਾਸਤੇ ਜਿੰਨਾ ਮਰਜ਼ੀ ਝੂਠ ਬੋਲਣਾ, ਝੂਠ ਮਾਰ ਕੇ ਵੋਟ ਲੈ ਕੇ ਜਦ ਸਰਕਾਰ ਵਿੱਚ ਬਹਿ ਜਾਂਦੇ ਨੇ, ਸੱਤਾ ਵਿੱਚ ਆ ਜਾਂਦੇ ਨੇ, ਫਿਰ ਲੋਕਾਂ ਨੂੰ ਵੀ ਭੁੱਲ ਜਾਂਦੇ ਨੇ ਤੇ ਆਪਣੇ ਵਾਅਦੇ ਵੀ ਭੁੱਲ ਜਾਂਦੇ ਨੇ। ਜਿਹਦੇ ਕਰਕੇ ਅੱਜ ਸਾਰਾ Punjab ਯਾਦ ਕਰਦਾ ਹੈ ਬਾਪੂ ਬਾਦਲ ਨੂੰ। ਜਿਹੜੇ ਬਾਦਲ ਸਾਹਿਬ ਨੇ ਤੇ ਤਕੜੀ ਦੀ ਪਾਰਟੀ ਨੇ ਕਦੇ ਕਿਸੇ ਨੂੰ ਝੂਠ ਨਹੀਂ ਬੋਲਿਆ, ਕਦੇ ਕੋਈ ਲਾਰਾ ਨਹੀਂ ਲਾਇਆ, ਜੋ ਕਿਹਾ ਤੁਹਾਨੂੰ ਕਰਕੇ ਦਿਖਾਇਆ। ਭਾਵੇਂ ਟਿਊਬਵੈਲਾਂ ਦੇ ਕਨੈਕਸ਼ਨ ਹੋਣ, ਖਾਲ ਪੱਕੇ ਕੀਤੇ, ਪਾਣੀ ਦੀ ਵਾਟਰ ਵਰਕਸ ਦੀ ਪਾਈਪਾਂ ਹੋਣ, ਲਿਫਟ ਪੰਪ ਹੋਏ, ਆਹ ਕੰਕਰੀਟ ਦੀ ਗਲੀ ਨਾਲੀਆਂ ਹੋਣ, ਸਕੂਲ ਅਪਗ੍ਰੇਡ ਹੋਏ, ਛੱਪੜਾਂ ਦਾ ਨਿਕਾਸੀ ਹੋਏ, ਸੇਮ ਨਾਲਾ ਹੋਏ, ਸ਼ਮਸ਼ਾਨ ਘਾਟ ਹੋਏ, ਧਰਮਸ਼ਾਲਾ ਹੋਏ, ਪਾਰਕ ਹੋਏ, ਸ਼ੈੱਡ ਹੋਏ, ਗਰੀਬਾਂ ਦੇ ਮਕਾਨ ਹੋਣ। ਮੈਨੂੰ ਲੱਗਦਾ ਹੈ ਤੁਹਾਡੇ ਵੀ ਰਿਸ਼ਤੇਦਾਰ ਦੂਜੇ ਪਿੰਡਾਂ 'ਚ ਨੇ, Punjab ਦੇ ਦੂਜੇ ਹਲਕਿਆਂ 'ਚ। Punjab ਦਾ ਕੋਈ ਪਿੰਡ ਲੈ ਲਓ ਤੇ ਲੰਮੀ ਦਾ ਕੋਈ ਪਿੰਡ ਲੈ ਲਓ, ਜ਼ਮੀਨ ਅਸਮਾਨ ਦਾ ਫਰਕ। ਜੋ ਕੰਮ ਤੁਹਾਡੇ ਬਾਪੂ ਬਾਦਲ ਤੁਹਾਡੇ ਪਿੰਡ ਲਈ ਕਰ ਗਏ, ਉਹ Punjab ਦੇ ਨਾ ਕਿਸੇ ਹੋਰ ਪਿੰਡ 'ਚ ਦਿਸਦਾ ਹੈ, ਨਾ ਦੇਸ਼ ਦੇ ਕਿਸੇ ਹੋਰ ਪਿੰਡ 'ਚ। ਮੈਂ ਤਾਂ ਪ੍ਰਧਾਨ ਮੰਤਰੀ ਦੇ ਪਿੰਡਾਂ 'ਚ ਗਈ ਹਾਂ, ਉੱਥੇ ਵੀ ਆਹ ਕੰਮ ਨਹੀਂ ਦਿਸਦੇ ਜਿਹੜੇ ਉਹ ਕਰ ਗਏ। ਜੋ ਸਹੂਲਤਾਂ ਬਾਦਲ ਸਾਹਿਬ ਦਿੰਦੇ ਸੀ, ਸਾਰਾ ਕੁਝ ਬੰਦ ਕਰਕੇ ਅੱਜ ਤਾਂ ਨਰੇਗਾ ਵੀ ਬੰਦ ਕਰਤਾ, ਨਰੇਗਾ ਦੇ ਪੈਸੇ ਤੱਕ ਬੰਦ ਕਰਤੇ। ਤਾਂ ਕਿਹੜੀ ਆਸ ਰੱਖਦੇ ਹਾਂ ਕਿ ਆਹ ਬਦਲਾਵ ਦੀ ਗੱਲਾਂ ਕਰਨ ਵਾਲਾ ਹੁਣ ਆ ਕੇ ਨਵੀਂ ਗੱਲਾਂ ਦੱਸਣਗੇ ਤੁਹਾਨੂੰ? ਹਜ਼ਾਰ ਹਜ਼ਾਰ ਰੁਪਏ ਬੀਬੀਆਂ ਦੇ ਖਾਤੇ ਵਿੱਚ ਹਰ ਮਹੀਨੇ ਆਉਣਗੇ। ਗੱਲਾਂ ਤਾਂ ਇੰਨੀਆਂ ਵੱਡੀਆਂ ਵੱਡੀਆਂ ਛੱਡਦੇ ਨੇ, ਬਣਾ ਦਿਓ ਝਾੜੂ ਦੀ ਸਰਕਾਰ। ਛੱਬੀ ਮਹੀਨੇ ਹੋ ਗਏ, ਕਿਹਦੇ ਖਾਤੇ 'ਚ ਛੱਬੀ ਹਜ਼ਾਰ ਆਏ ਨੇ? ਦਵਾਨੀ ਨਹੀਂ ਆਏ, ਅੱਜ ਗੱਲ ਨਹੀਂ ਕਰਦੇ। ਸਰਕਾਰ ਬਣ ਜਾਂਦੀ ਤਾਂ ਲੋਕਾਂ ਦੇ ਨੇੜੇ ਤੱਕ ਨਹੀਂ ਲੱਗਦੇ। ਸੁੱਖ ਦੁੱਖ ਦੇ ਤਾਂ ਕੀ ਇਹਨਾਂ ਸਾਂਝ ਪਾਣੀ ਹੈ। ਕਿਸਾਨ ਦੇ ਉੱਤੇ ਕੋਈ ਤਕਲੀਫ ਆ ਜਾਏ, ਤੁਹਾਡੇ ਨਾਲ ਖੜਾਂਗੇ, ਗਰਦੌਰੀਆਂ ਬਾਅਦ ਨੂੰ ਹੋਣਗੀਆਂ, ਪੱਚੀ ਹਜ਼ਾਰ ਰੁਪਏ ਖਾਤੇ ਵਿੱਚ ਆਉਣਗੇ। ਡੰਗਰ ਮਰੀ ਹੋਈ ਮੁਰਗੀ ਹੋਏ, ਬੱਕਰੀ ਹੋਏ, ਉਹਦਾ ਵੀ ਮੁਆਵਜ਼ਾ ਮਿਲੂਗਾ। ਆ ਪਸ਼ੂ ਡੰਗਰ ਬਿਮਾਰੀਆਂ ਨਾਲ ਕਿੰਨੇ ਮਰ ਗਏ, ਦਵਾਨੀ ਦਿੱਤੀ? ਸਾਰੀ ਗੱਲਾਂ ਮਾਰ ਕੇ ਆ ਕਣਕਾਂ ਦਾ ਨੁਕਸਾਨ ਹੋਇਆ, ਨਰਮੇ ਨੂੰ ਬਿਮਾਰੀ ਲੱਗੀ, ਹੜ੍ਹਾਂ 'ਚ Punjab ਨੂੰ ਦਵਾਨੀ ਕਿਸੇ ਨੂੰ ਦਿੱਤੀ? ਤੇ ਵੋਟਾਂ ਵਾਲੇ ਤੇਈ ਫਸਲਾਂ ਦੀ ਐਮਐਸਪੀ ਦਵਾਂਗੇ, ਚੁਟਕੀ ਮਾਰ ਕੇ ਪੰਜ ਮਿੰਟਾਂ 'ਚ ਦਵਾਂਗੇ। ਫਿਰ ਬਾਰਡਰ 'ਚ ਬੱਚੇ ਕਿਉਂ ਮਰਵਾ ਰਹੇ ਹੋ, ਕਿਸਾਨ ਕਿਉਂ ਕੁਟਵਾ ਰਹੇ ਹੋ? ਅੱਜ ਨਾਲ ਦੇ ਸੂਬੇ ਦੀ ਪੁਲਿਸ ਆ ਕੇ ਤੁਹਾਡੇ ਕਿਸਾਨਾਂ ਨੂੰ ਕੁੱਟ ਜਾਏ, ਬੱਚਿਆਂ ਨੂੰ ਮਾਰ ਜਾਏ, ਸਾਡਾ ਮੁੱਖ ਮੰਤਰੀ ਚੁੱਪ ਬੈਠਿਆ। ਇਹਦੀ ਇੰਨੀ ਵੀ ਰੀੜ੍ਹ ਦੀ ਹੱਡੀ ਨਹੀਂ ਕਿ ਆਪ ਦੇ ਵਾਸਤੇ ਲੜ ਲੈ।
ਸੋ ਦੇਣਾ ਤਾਂ ਕੀ ਹੈਗਾ, ਇੰਨਾ ਕਰਜ਼ਾ ਚੜਾਤਾ, ਅੱਜ ਤਨਖਾਹਾਂ ਲੈ ਕੇ, ਕਰਜ਼ਾ ਲੈ ਕੇ ਤਾਂ ਤਨਖਾਹਾਂ ਦਿੰਦੇ ਨੇ। ਤੁਹਾਨੂੰ ਪਤਾ ਹੈ, ਸਾਰੀ ਸਹੂਲਤਾਂ ਵੀ ਬੰਦ ਕਰਤੀ, ਵਿਕਾਸ ਦਾ ਇੱਕ ਕੰਮ ਨਹੀਂ ਕੀਤਾ ਤੇ ਕਰਜ਼ਾ ਇੰਨਾ ਚੜਾਤਾ ਹੈ ਕਿ ਤੁਹਾਡਾ ਕੋਈ ਨਵਾਂ ਬੱਚਾ ਜੇ ਜੰਮਦਾ ਹੈ ਨਾ, ਉਹ ਸਵਾ ਲੱਖ ਕਰਜ਼ਾ ਲੈ ਕੇ ਉਹਦੇ ਸਿਰ 'ਚ ਉਹ ਜੰਮਦਾ, ਇਹਨਾਂ ਦੀ ਦੇਣ। ਕਿਉਂਕਿ ਜਿਹੜਾ ਕਰਜ਼ਾ ਚੜਾ ਰਹੇ ਨਾ, ਆਪਦੇ ਜੇਬ ਥੋੜੀ ਨਾ ਕੱਢਣਾ, ਉਹ ਤੁਹਾਡੀ ਜੇਬ ਤੋਂ ਹੀ ਕੱਢਿਆ ਜਾਊ। ਮਹਿੰਗਾਈ ਵਧੂਗੀ, ਸਹੂਲਤਾਂ ਘਟਣ ਘਟਣਗੀਆਂ। ਅੱਜ ਗਰੀਬ ਦੇ ਹਾਲਾਤ ਕੀ ਨੇ? ਮੈਨੂੰ ਤਾਂ ਸਮਝ ਨਹੀਂ ਆਉਂਦਾ ਤੁਸੀਂ ਗੁਜ਼ਾਰਾ ਕਿਵੇਂ ਕਰ ਰਹੇ ਹੋ। ਆਹ ਔਖੇ ਸੌਖੇ ਦਿਹਾੜੀਆਂ ਕਰਕੇ ਤੁਸੀਂ ਬੱਚੇ ਪਾਲੇ।